ਅੱਜ ਭਾਰਤ ਵਿਕਾਸ ਪਰਿਸ਼ਦ ਸ਼ਾਖਾ ਬੰਗਾ ਵੱਲੋਂ ਸ਼ੂਗਰ ਮੁਫਤ ਚੈੱਕਅਪ ਕੈਂਪ ਜਿਹੜਾ ਉਹ ਲਗਾਇਆ ਗਿਆ। ਇਹ ਕੈਂਪ ਜਿਹੜਾ ਭਾਰਤ ਵਿਕਾਸ ਪਰਿਸ਼ਦ ਵੱਲੋਂ ਲਗਾਤਾਰ ਪਿਛਲੇ ਪੰਜ ਸਾਲ ਵਿੱਚ ਵਿੱਚ ਜਿਹੜਾ ਲਗਾਇਆ ਜਾ ਰਿਹਾ, ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਲਗਾਇਆ ਜਾ ਜਾ ਰਿਹਾ ਹੈ।
ਸਭ ਤੋਂ ਪਹਿਲਾਂ ਭਾਰਤ ਨਿਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਕੁਲਦੀਪ ਸਿੰਘ ਰਾਣਾ, ਰਾਣਾ ਕਲੀਨਿਕ ਲੈਬੋਰਟਰੀ, ਮੁਕੰਦਪੁਰ ਰੋਡ, ਬੰਗਾ ਵਿਖੇ ਭਾਰਤ ਵਿਕਾਸ ਪਰਿਸ਼ਦ ਸੰਸਥਾ ਵੱਲੋਂ ਫ੍ਰੀ ਸ਼ੂਗਰ ਕੈਂਪ ਲਗਾਇਆ ਗਿਆ, ਜਿਸ ਕੈਂਪ ਦੇ ਵਿੱਚ ਲਗਭਗ ਸੌ ਤੋਂ ਉੱਪਰ ਪੇਸ਼ੈਂਟਾਂ ਨੇ ਸ਼ੂਗਰ ਦਾ ਟੈਸਟ ਕਰਵਾਇਆ। ਇੱਥੋਂ ਇਹ ਪਤਾ ਲੱਗਦਾ ਵੀ ਸਾਡੇ ਲੋਕ ਜਿਹੜੇ ਆ ਆਪਣੀ ਸਿਹਤ ਦਾ ਪ੍ਰੋਪਰ ਖਿਆਲ ਨਹੀਂ ਰੱਖ ਰਹੇ। ਉਹਦਾ ਨਿਚੋੜ ਜਿਹੜਾ ਇੱਕ ਓਪੀਨੀਅਨ ਇਹ ਨਿਕਲਦਾ ਕਿ ਲੈ ਵੀ ਜਿਹੜੇ ਸ਼ੂਗਰ ਜਿਹੜੀ ਹੋਣ ਦਾ ਕਾਰਨ ਹੈ ਕਿ ਫਾਸਟ ਫੂਡ, ਲੋਕੀ ਜਿਹੜੇ ਆਪਣੇ ਹੈਲਥ ਦਾ ਪੂਰਾ ਖਿਆਲ ਨਹੀਂ ਰੱਖਦੇ। ਉਹਨਾਂ ਨੂੰ ਸਿਹਤ ਦਾ ਆਪਣਾ ਪੂਰਾ ਖਿਆਲ ਰੱਖਣਾ ਚਾਹੀਦਾ। ਉਹਦੇ ਵਾਸਤੇ ਵਧੇਰੇ ਜਾਣਕਾਰੀ ਡਾਕਟਰ ਬਲਵੀਰ ਕੁਮਾਰ ਸ਼ਰਮਾ ਜੀ ਤੁਹਾਨੂੰ ਦੇਣਗੇ। ਇਹਨਾਂ ਨੇ ਪੇਸ਼ੈਂਟਾਂ ਨੂੰ ਟੈਸਟ ਟਿਪਸ ਵੀ ਦਿੱਤੇ ਆ ਜੀ।
ਹਾਂਜੀ ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਸਾਰੇ ਸਰੋਤਿਆਂ ਨੂੰ ਪ੍ਰੇਮ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਜਿਹੜਾ ਭਾਰਤ ਵਿਕਾਸ ਪਰਿਸ਼ਦ ਵੱਲੋਂ ਕੈਂਪ ਲੱਗਾ, ਇਹ ਬਹੁਤ ਅੱਛਾ ਇੱਕ ਉਪਰਾਲਾ ਆ। ਲੋਕਾਂ ਨੂੰ ਸਿਹਤ ਬਾਰੇ ਸੁਚੇਤ ਕਰਨ ਦਾ ਬਹੁਤ ਅੱਛਾ ਉਪਰਾਲਾ ਆ ਔਰ ਸਾਰਿਆਂ ਨੂੰ ਸਾਨੂੰ ਇਸ ਬਾਰੇ ਅਲਰਟ ਰਹਿਣਾ ਚਾਹੀਦਾ ਆ। ਸਭ ਤੋਂ ਪਹਿਲਾਂ ਜੋ ਸਾਡਾ ਇੱਕ ਜ਼ਿੰਦਗੀ ਦਾ ਅਸੂਲ ਆ, ਉਹ ਬਣਾਓ। ਸਾਂਚੇ ਭੂਖ ਲਗੇ ਸੋ ਖਾਓ, ਰੱਜਨੇ ਸੇ ਪਹਿਲੇ ਹਟ ਜਾਓ। ਜਿਹੜਾ ਮੈਟਾਬੋਲਿਜ਼ਮ ਜਿਹੜਾ ਬੰਦੇ ਦਾ ਠੀਕ ਆ, ਉਹਨੂੰ ਸ਼ੂਗਰ ਨਹੀਂ ਹੁੰਦੀ। ਆਪਣੇ ਮੈਟਾਬੋਲਿਜ਼ਮ ਨੂੰ ਠੀਕ ਕਰੋ, ਰੋਟੀ ਨੂੰ ਪੀਓ ਤੇ ਪਾਣੀ ਨੂੰ ਚੱਬੋ। ਰੋਟੀ ਖਾਂਦੇ ਕਦੀ ਪਾਣੀ ਨਾ ਪੀਓ ਤੇ ਕ- ਮੈਦਾ ਨਾ ਖਾਓ। ਪੰਜ ਜਿਹੜੀਆਂ ਤੇ ਸਾਡੀਆਂ ਆਈਟਮਾਂ ਆ, ਉਹ ਜੇ ਚਿੱਟਾ ਲੂਣ ਹੈ, ਰਿਫਾਈਨਡ ਹੈ, ਚਿੱਟੀ ਖੰਡ ਆ, ਇਹਨੂੰ ਆਪਣੇ ਕੰਮ ਚੋਂ ਬਾਹਰ ਕੱਢ ਦਿਓ, ਕੁਛ ਰਸੋਈ ਚੋਂ ਬਾਹਰ ਕੱਢ ਦਿਓ। ਸੋ ਇਹਨਾਂ ਤੋਂ ਬਚ ਕੇ ਰਹੋ, ਸਲਾਦ ਖਾਓ, ਮੈਦਾ ਬੰਦ ਕਰ ਦਿਓ ਤੇ ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖਦੇ ਹੋਏ ਆਪਣੀ ਸ਼ੂਗਰ ਦਾ ਆਪਣਾ ਸਵਸਥ ਕਾਇਮ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ।